ਹਾਂਜੀ ਬਾਈ ਜੀ, ਜੋ ਆਪਾਂ ਪੱਟੀ ਤੋਂ ਟਰੈਕਟਰ ਕਰ ਰਹੇ ਹਾਂ ਤਿਆਰ ਸੱਤ ਸੌ ਪੈਂਤੀ, ਸੋ ਆਪਾਂ ਉਸ ਟਰੈਕਟਰ ਦਾ ਜਿਹੜਾ ਬੁਸ਼ ਲਵਾਉਣ ਲਈ ਬਾਈ ਕੋਲੇ ਆਏ ਸੀ ਖਰਾਬ ਤੇ। ਲਓ ਮਿੱਤਰੋ, ਜਿਹੜਾ ਕਰਨ ਭਰਾ ਵਾਲਾ ਟਰੈਕਟਰ ਸੀਗਾ ਤੇ ਸੋ ਆਪਣਾ ਰੈਡੀ ਹੋ ਚੁੱਕਿਆ ਹੈਗਾ। ਫਿਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਇੰਟਰਕੂਲਰ ਵਗੈਰਾ, ਟਰਬੋ ਵਗੈਰਾ ਦੀ ਆਪਾਂ ਫੁੱਲ ਫਿਟਿੰਗ ਕਰ। ਮਿੱਤਰੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਪੇਜ GNT BARGARI ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਬਾਕੀ ਇੱਕ ਫਰੇਮ ਦੇ ਵਿੱਚ ਤੁਸੀਂ ਇੱਕ ਸੱਠ ਪਚਵੰਜਾ ਟਰੈਕਟਰ ਦੇਖ ਰਹੇ ਹੋ, ਜੋ ਕਿ ਆਪਣੇ ਕੋਲੇ ਪਾਵਰ ਵਧਾਉਣ ਲਈ ਟਰੈਕਟਰ ਆਪਣੇ ਕੋਲੇ ਆਇਆ ਹੈਗਾ ਪਿੰਡ ਲੰਡਿਆਂ ਤੋਂ। ਤੇ ਸੋ ਆਪਾਂ ਅੱਜ ਟਰੈਕਟਰ ਦਾ ਤੁਹਾਨੂੰ ਗੇਅਰ ਪਾ ਕੇ ਤੇ ਚੈੱਕ ਕਰਾ ਕਰਾਉਂਦੇ ਆ ਕਿਹੜੇ ਕਿਹੜੇ ਗੇਅਰ ਦੇ ਵਿੱਚ ਉਨੀਆਂ ਹੱਲਾਂ ਦੇ ਵਿੱਚ ਚੱਲਦਾ ਹੈਗਾ। ਤੇ ਆਓ ਤੁਹਾਨੂੰ ਦਿਖਾਈਏ ਟਰੈਕਟਰ ਕਿਹੜੇ ਕਿਹੜੇ ਗੇਅਰ ਦੇ ਵਿੱਚ ਚੱਲਦਾ ਹੈਗਾ ਤੇ ਕੀ ਗੱਲਬਾਤ ਆ ਟਰੈਕਟਰ ਦੇ ਵਿੱਚ, ਤੇ ਸਾਰਾ ਤੁਹਾਨੂੰ ਦਿਖਾਵਾਂਗੇ ਮਿੱਤਰੋ, ਵੀਡੀਓ ਦੇ ਵਿੱਚ ਬਣੇ ਰਹੋ। ਆ ਤੁਸੀਂ ਚੈੱਕ ਕਰ ਸਕਦੇ ਹੋ, ਇੱਧਰ ਪਾਉਂਦੇ ਆਪਾਂ ਪਹਿਲਾ ਗੇਅਰ ਤੇ ਇੱਧਰ ਆਪਣਾ ਹਾਈ ਹੈਗਾ ਤੇ ਇੱਧਰ ਆਪਣਾ ਘੋੜੇ ਵਾਲੇ ਗੇਅਰ ਦੇ ਵਿੱਚ ਆ। ਤੇ ਆਰਪੀਐਮ ਕਰਦੇ ਆਪਾਂ ਇਹਦੇ ਦੋ ਹਜ਼ਾਰ ਦੋ ਹਜ਼ਾਰ ਆਰਪੀਐਮ ਦੇ ਵਿੱਚ ਛੱਡਾਂਗੇ ਆਪਾਂ ਟਰੈਕਟਰ ਨੂੰ। ਕਿੰਨੇ ਚੱਕਰ ਟਰੈਕਟਰ ਨੂੰ ਡ੍ਰੌਪ ਕਰਦਾ। ਟਰੈਕਟਰ ਬਿਲਕੁਲ ਚੱਲ ਨਹੀਂ ਰਿਹਾ ਹੈਗਾ। ਇਧਰੋਂ ਆਪਾਂ ਸਾਹਣ ਵਾਲਾ ਗੇਅਰ ਲਾ ਰਿਹਾ, ਠੀਕ ਹੈ, ਇਹਦੇ ਵਿੱਚ ਵੇਖਦੇ ਆਪਾਂ, ਇਹਦੇ ਵਿੱਚ ਵੀ ਟਰੈਕਟਰ ਨਹੀਂ ਚੱਲਦਾ ਗਾ। ਟਰੈਕਟਰ ਬੰਦ ਹੋ ਗਿਆ ਵੇਖੋ। ਹੁਣ ਆਪਾਂ ਲੀਵਰ ਚੱਕ ਕੇ ਚਲਾਉਂਦੇ ਆ। ਇਧਰੋਂ ਸਾਹਣ ਵਾਲੇ ਗੇਅਰ ਦੇ ਵਿੱਚ ਆ ਤੇ ਪਹਿਲੇ ਗੇਅਰ ਦੇ ਵਿੱਚ ਆਪਾਂ ਲੀਵਰ ਮਾੜਾ ਡਾਊਨ ਕਰਦੇ ਆ। ਆ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਫੁੱਲ ਚੱਕਰ ਡ੍ਰੌਪ ਕਰ ਰਿਹਾ। ਹੁਣ ਫੇਰ ਦੋ ਹਜ਼ਾਰ ਤੇ ਆ ਗਿਆ।
ਤੇ ਲੀਵਰ ਚੱਕ ਕੇ ਤੋਰਦੇ ਆਪਾਂ। ਲਓ ਜੀ, ਟਰੈਕਟਰ ਬਿਲਕੁਲ ਦਬ ਰਿਹਾ ਹੈਗਾ। ਹੁਣ ਆਪਾਂ ਇਸ ਟਰੈਕਟਰ ਨੂੰ ਟਰਬੋ ਵਗੈਰਾ ਦੀ Modification ਕਰਾਂਗੇ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਸੋ ਮਿੱਤਰੋ, ਜੁੜ ਰਹੇ ਵੀਡੀਓ ਦੇ ਨਾਲ। ਲਓ ਜੀ, ਕਿਉਂਕਿ ਟਰੈਕਟਰ ਪਹਿਲਾਂ ਸਾਹ ਨਾਲ ਤੇ ਘੋੜੇ ਵਾਲੇ ਗੇਅਰ ਦੇ ਵਿੱਚ ਵੀ ਦਬ ਰਿਹਾ। ਬਾਕੀ ਉਸ ਤੋਂ ਬਾਅਦ ਤੁਹਾਨੂੰ Modification ਕਰਕੇ ਦਿਖਾਵਾਂਗੇ ਤੇ ਕਿਹੜੇ ਕਿਹੜੇ ਗੇਅਰ ਚੱਕਦਾ ਟਰੈਕਟਰ ਤੇ ਕਿੰਨੀ ਪਾਵਰ ਦਾ ਫਰਕ ਪਿਆ ਸੱਜਣੋ, ਕਿਉਂਕਿ ਇੱਥੇ ਟਰੈਕਟਰ ਬਿਲਕੁਲ ਆਪਣੀ ਤਾਕਤ ਨਹੀਂ ਦਿਖਾ ਰਿਹਾ ਹੈਗਾ। ਤੇ ਸੋ ਉਸ ਤੋਂ ਬਾਅਦ ਤੁਹਾਨੂੰ ਮੋਡੀਫਾਈ ਕਰਨ ਤੋਂ ਬਾਅਦ ਫਿਰ ਦਿਖਾਵਾਂਗੇ ਟਰੈਕਟਰ ਕਿੰਨੀ ਕੀ ਆਪਣੀ ਪਾਵਰ ਵਿਖਾਉਂਦਾ ਤੇ ਕੀ ਗੱਲਬਾਤ ਆ। ਤੇ ਸੋ ਸੱਜਣੋ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਆਪਣੇ ਬਲੌਗ ਇੰਸਟਾ, YouTube, Facebook ਤੇ ਜਰੂਰ ਦੇਖਣ ਨੂੰ ਮਿਲਣਗੇ ਤੁਹਾਨੂੰ। ਲਓ ਬਾਈ ਜੀ, ਜੋ ਟਰੈਕਟਰ ਆਪਣਾ ਸੱਠ ਪਚਵੰਜਾ ਆਪਣੇ ਕੋਲੇ ਪਿੰਡ ਲੰਡਿਆਂ ਤੋਂ ਆਇਆਗਾ, ਜ਼ਿਲ੍ਹਾ ਮੋਗਾ ਤੋਂ। ਤੇ ਸੋ ਆਪਾਂ ਇਸ ਟਰੈਕਟਰ ਨੂੰ ਆਪਾਂ ਖੇਤ ਚੋਂ ਲਿਆਏ ਸੀਗੇ ਵਰਕਸ਼ਾਪ ਤੇ। ਹੁਣ ਆਪਾਂ ਇਸ ਟਰੈਕਟਰ ਦੇ ਉੱਪਰ ਇੱਕ ਤਾਂ ਕਰਾਂਗੇ ਟਰਬੋ ਫਿੱਟ, ਨੰਬਰ ਦੋ ਤੇ ਇਹਦਾ ਜਿਹੜਾ ਡੀਜ਼ਲ ਪੰਪ ਆਪਾਂ ਕਰਾਂਗੇ ਫੁੱਲ ਮੋਡੀਫਾਈ। ਤੇ ਸੋ ਆਪਾਂ ਡੀਜ਼ਲ ਪੰਪ ਵੀ ਖੋਲਦੇ ਹਾਂ ਮਿੱਤਰੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿ ਟਰੈਕਟਰ ਆਪਣਾ ਪਹਿਲੇ ਘੋੜੇ ਵਾਲੇ ਗੇਅਰ 'ਚ ਵੀ ਦਬਦਾ ਸੀਗਾ ਤੇ ਪਹਿਲੇ ਲੋ ਵਾਲੇ ਗੇਅਰ 'ਚ ਵੀ ਦਬਦਾ ਸੀਗਾ, ਠੀਕ ਹੈ। ਘੋੜਾ ਤੇ ਇੱਕ ਬੁੱਲ ਗੇਅਰ ਇਹਦੇ ਲੱਗਿਆ ਹੋਇਆ, ਕੰਪਨੀ ਵੱਲੋਂ ਹਾਈ ਲੋ ਮੀਡੀਅਮ ਦਿੱਤਾ ਹੋਇਆਗਾ, ਜਿਹਨੂੰ ਆਪਾਂ ਇੱਕ ਪਾਵਰ ਵਾਲਾ ਗੇਅਰ ਵੀ ਕਹਿ ਦਿੰਨੇ ਆ। ਦੋਨਾਂ ਗੇਅਰਾਂ ਦੇ ਵਿੱਚ ਟਰੈਕਟਰ ਪਹਿਲੇ ਹਾਈ 'ਚ ਵਿੱਚ ਨਹੀਂ ਚੱਲਿਆ ਦੋਨੇ ਲੀਵਰ ਸੱਟ ਕੇ, ਤੇ ਟਰੈਕਟਰ ਦਬ ਜਾਂਦਾ, ਆਰਪੀਐਮ ਬਹੁਤ ਜ਼ਿਆਦਾ ਸੱਤ ਅੱਠ ਅੱਠ ਸੌ ਡ੍ਰੌਪ ਕਰਦਾਗਾ। ਤੇ ਸੋ ਮਿੱਤਰੋ, ਹੁਣ ਖੋਲਦੇ ਆ ਡੀਜ਼ਲ ਪੰਪ ਇਹਦਾ। ਡੀਜ਼ਲ ਪੰਪ ਨੂੰ ਵੀ ਕਰਾਂਗੇ full modify, with turbo fit ਕਰਾਂਗੇ ਆਪਾਂ। ਬਹੱਤਰ ਨੰਬਰ, ਬਹੱਤਰ ਨੰਬਰ ਟਰਬੋ ਆਪਾਂ ਫਿੱਟ ਕਰਨੀ ਇਸ ਟਰੈਕਟਰ ਦੇ ਉੱਪਰ। ਤੇ ਸੋ ਬਣਾਉਂਦੇ ਜਲਦੀ ਜਲਦੀ ਆਪਾਂ ਫਿਟਿੰਗ ਇਹਦੀ। ਤੇ ਬਾਕੀ ਆਪਾਂ ਨੂੰ ਕੁਝ ਪਾਰਟਸ ਲੈਣ ਲਈ ਆਪਾਂ ਨੂੰ ਏਜੰਸੀ ਜਾਣਾ ਪਊਗਾ, ਕਿਉਂਕਿ ਜੈਨ ਵਗੈਰਾ ਦੇ ਨਹੀਂ ਮਿਲੇਗੇ, ਕਿਉਂਕਿ ਜਿਹੜੇ ਆਪਾਂ ਐਗਜ਼ਾਸਟ ਬੈਂਡ ਦੇ ਜੈਨ ਵਰਤਨੇ ਇਹ ਕੰਪਨੀ ਦੇ ਚੱਲਣਗੇ ਦੇ, ਕਿਉਂਕਿ ਦੇਸੀ ਜੈਨ ਜ਼ਰੂਰ ਮਿਲ ਜਾਂਦੇ ਆ, ਪਰ ਲੇਕਿਨ ਉਹ ਇੰਨੀ ਪਾਵਰ ਦੇ ਝਾਲ ਨਹੀਂ ਝੱਲਣੇ ਜੈਨ, ਕਿਉਂਕਿ ਪਾੜ ਜਾਣਗੇ। ਤੇ ਸੋ ਮਿੱਤਰੋ, ਹੁਣ ਚੱਲਦੇ ਆਂ ਵਰਕ ਏਜੰਸੀ। ਏਜੰਸੀ 'ਚੋਂ ਆਪਾਂ ਜੈਨ ਵਗੈਰਾ ਲੈ ਕੇ ਤੇ ਇੱਕ ਟਰਬੋ ਵਾਲਾ ਬੈਂਡ ਆਪਾਂ ਬੰਨਾ ਦੇਣਾ ਖਰਾਦ ਵਾਲੇ ਵੀਰ ਨੂੰ, ਕੁਝ ਬੋਲਟ ਟੁੱਟ ਗਏ ਨੇ ਉਹਦੇ, ਤੇ ਇੱਕ ਉਹ ਆਪਾਂ ਕਢਵਾਉਣੇ ਆ। ਤੇ ਚਲੋ ਬਾਕੀ ਜੁੜੇ ਰਹੇ ਵੀਡੀਓ ਦੇ ਨਾਲ, ਕਰਦੇ ਆਂ ਟਰੈਕਟਰ ਦਾ ਆਪਾਂ ਕੰਮ ਸਟਾਰਟ।
ਤੇ ਜਿਹੜੇ ਭਰਾ ਦਾ ਟਰੈਕਟਰ ਆ, ਉਹਨਾਂ ਨਾਲ ਵੀ ਕਰਾਉਣਾ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਆਪਣਾ, ਪਹਿਲਾਂ ਦੱਸੋ?
ਲੰਡੇ ਜੀ, ਜ਼ਿਲ੍ਹਾ ਜ਼ਿਲ੍ਹਾ ਮੋਗਾ ਜੀ।
ਅੱਛਾ, ਲੰਡੇ, ਜ਼ਿਲ੍ਹਾ? ਠੀਕ ਹੈ। ਇਹ ਕੀ ਨਾਮ ਆ ਬਾਈ ਜੀ ਤੁਹਾਡਾ?
ਇਕਬਾਲ ਸਿੰਘ ਜੀ।
ਅੱਛਾ, ਇਕਬਾਲ ਸਿੰਘ, ਠੀਕ ਹੈ, ਠੀਕ ਹੈ। ਬਾਈ ਜੀ, ਇਹ ਕਿਹੜਾ ਮਾਡਲ ਟਰੈਕਟਰ ਆਪਣਾ ਸੱਠ ਪਚਵੰਜਾ?
ਉੱਨੀ ਮਾਡਲ ਹੈ ਜੀ।
ਅੱਛਾ, ਉੱਨੀ ਮਾਡਲ ਆ ਜੀ, ਠੀਕ ਹੈ। ਆਪਾਂ ਕਿਹੜੇ ਕਿਹੜੇ ਇੰਪਲੀਮੈਂਟ ਤੇ ਚਲਾਉਂਦੇ ਆ ਇਹਨੂੰ ਹੁਣ ਤੱਕ?
ਇਹਨੂੰ ਆਪਾਂ ਹਲਾਂ ਤੇ, ਤਵੀਆਂ ਤੇ, ਸੁਪਰ ਸੀਡਰ ਤੇ, ਰੋਟਾਵੇਟਰ।
ਠੀਕ ਆ, ਠੀਕ ਹੈ। ਤੇ ਬਾਈ, ਇਹ ਜਦੋਂ ਨਵਾਂ ਲਿਆਂਦਾ ਸੀ ਉਦੋਂ ਚੱਕਰ ਡ੍ਰੌਪ ਕਰਦਾ ਸੀ ਜਾਂ ਬਾਅਦ ਚ ਹੀ ਲੱਗਿਆ ਕਰਨ?
ਨਹੀਂ, ਉਦੋਂ ਦਾ ਇਦਾਂ ਹੀ ਹੈ ਜੀ, ਪਹਿਲਾਂ ਤੋਂ ਹੀ ਹੈ।
ਅੱਛਾ, ਉਦੋਂ ਦਾ ਇਦਾਂ, ਠੀਕ ਆ, ਪਹਿਲਾਂ ਤੋਂ ਇਦਾਂ, ਠੀਕ ਆ।
ਹਾਂਜੀ
ਬਾਕੀ ਦਾ ਤੇਲ ਤੂਲ ਤਾਂ ਬਹੁਤ ਘੱਟ ਖਾਂਦੇ ਆ ਨਾ ਇਹ?
ਹਾਂਜੀ।
ਠੀਕ ਹੈ। ਤੇ ਚਲੋ ਬਾਕੀ ਆਪਾਂ ਕਰਦੇ ਹਾਂ ਹੁਣ ਮੋਡੀਫਾਈ, ਖੋਲਦੇ ਹਾਂ ਡੀਜ਼ਲ ਪੰਪ, ਬਾਕੀ ਲਾਉਂਦੇ ਹਾਂ ਟਰਬੋ ਤੇ ਉਸ ਤੋਂ ਬਾਅਦ ਤੁਹਾਨੂੰ ਪਰਫਾਰਮੈਂਸ ਦਿਖਾਵਾਂਗੇ। ਤੇ ਇਧਰ ਬਾਈ ਜੀ ਇੱਕ ਆਪਣੇ ਕੋਲੇ ਗੇਅਰ ਲਵਾਉਣ ਲਈ ਆਪਣੇ ਕੋਲੇ ਜ਼ਿਲ੍ਹਾ ਬਟਾਲੇ ਤੋਂ, ਜ਼ਿਲ੍ਹਾ ਬਟਾਲੇ ਹੀ ਹੈ ਨਾ, ਗੁਰਦਾਸਪੁਰ ਤੋਂ।
ਗੁਰਦਾਸਪੁਰ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਤੇ ਆ ਮੁੰਡਾ ਆਖਦਾ ਇਹ ਨਹੀਂ ਬੋਲਦਾ। ਠੀਕ ਹੈ ਬਾਈ ਜੀ, ਆਪਣਾ ਏਰੀਆ ਦੱਸੋ ਕਿਹੜਾ ਜੀ?
ਭਾਈ ਆਪਣਾ ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਜੀ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਜਿਹੜਾ ਆਪਾਂ ਸੋਨਾਲੀਕਾ ਥ੍ਰੀ ਸਪੀਡ ਕਰਾਉਣ ਲਈ ਲੈ ਕੇ ਆਏ ਸੀ, ਤੁਸੀਂ ਆਪਣੀ ਵੀਡੀਓ ਕਿਹੜੇ ਚੈਨਲ ਤੇ ਵੇਖੀ, YouTube ਤੇ ਦੇਖੀ ਸੀ ਜਾਂ ਕਿੱਥੇ ਹੋਰ ਦੇਖੀ ਸੀ?
ਨਹੀਂ, ਆਪਾਂ YouTube ਤੇ ਦੇਖੀ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਲੱਗਾ ਸੀ ਸਾਨੂੰ ਕੰਮ, ਉਹੀ ਦੇਖ ਕੇ ਫਿਰ ਆਪਾਂ ਤੁਹਾਡੇ ਕੋਲ ਆਏ।
ਤੇ ਬਾਈ ਜੀ, ਆਪਣਾ ਜਿਹੜਾ ਸੋਨਾਲੀਕਾ ਕਿਹੜਾ ਮਾਡਲ ਟਰੈਕਟਰ ਆ?
ਇਹ ਅਠਾਰਾਂ ਮਾਡਲ ਜੀ।
ਅੱਛਾ, ਅਠਾਰਾਂ ਮਾਡਲ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਆਪਾਂ ਸੰਦ ਚਲਾਉਂਦੇ, ਇੰਪਲੀਮੈਂਟ ਤੇ ਚਲਾਉਂਦੇ ਹਾਂ ਟਰੈਕਟਰ ਨੂੰ?
ਭਾਜੀ ਆਪਣਾ ਤਕਰੀਬਨ ਸਾਰੇ ਹੀ ਆਪਾਂ ਸੰਦ ਚਲਾਈਦੇ ਆ, ਹਲ ਵਗੈਰਾ, ਤਵੇ ਵਗੈਰਾ, ਹੁਣ ਸੁਪਰ ਸੀਡਰ ਵੀ ਜਿਹੜਾ ਉਹ ਵੀ ਚਲਾਉਣਾ।
ਹੂੰ, ਠੀਕ ਆ, ਠੀਕ ਹੈ,
ਉਹਦੇ ਚੱਕਰ 'ਚ ਸਾਨੂੰ ਜਿਹੜਾ ਇਹ ਥ੍ਰੀ ਸਪੀਡ ਕਰਾਉਣਾ ਪਿਆ, ਕਿਉਂਕਿ ਪਹਿਲਾਂ ਟੂ ਸਪੀਡ ਸੀ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਤੇ ਲੋੜ ਹੀ ਲੋੜ ਮੁਤਾਬਕ ਕਰਨਾ ਪਿਆ।
ਤੇ ਬਾਈ ਜੀ, ਆਪਣੇ ਤੱਕ ਤਾਂ ਕਿੰਨਾ ਪੈਂਡਾ ਪਿਆ ਤੁਹਾਨੂੰ ਆਉਣ ਲਈ?
ਸਾਨੂੰ ਭਾਜੀ ਡੇਢ ਸੌ ਕਿਲੋਮੀਟਰ ਪੈ ਗਿਆ ਜੀ।
ਅੱਛਾ, ਡੇਢ ਸੌ ਕਿਲੋਮੀਟਰ ਦਾ ਕਰੀਬ ਪੈ ਗਿਆ।
ਜੀ ਜੀ ਜੀ, ਹਾਂਜੀ, ਪੈ ਗਿਆ। ਹਾਂਜੀ,
ਤੇ ਕਿੰਨੇ ਘੰਟੇ ਲੱਗੇ ਟਰੈਕਟਰ ਨੂੰ ਆਪਣੇ ਤੱਕ ਆਉਣ ਲਈ?
ਟਰੈਕਟਰ ਨੂੰ ਤਾਂ ਕਾਫੀ ਟਾਈਮ ਲੱਗ ਗਿਆ, ਅੱਠ ਦਸ ਘੰਟੇ ਲੱਗ ਹੀ ਗਏ।
ਅੱਛਾ ਅੱਛਾ, ਅੱਠ ਦਸ ਘੰਟੇ ਲੱਗ ਗਏ।
ਸਹੀ ਸਹੀ।
ਇਹ ਹੁਣ ਛੇਤੀ ਚਲੇ ਜਾਓਗੇ?
ਹਾਂਜੀ ਹਾਂਜੀ। ਹਾਂ, ਨਹੀਂ ਹੁੰਦੇ ਜਾਓ।
ਕਾਰ ਨੇ ਆਉਣਾ, ਬੰਦੇ ਨੂੰ ਕਿੱਥੇ ਦਾ ਪੁੱਛ ਪੁੱਛ ਕੇ ਆਉਣਾ ਪੈਂਦਾ ਹੈ, ਕਿੱਥੇ ਬੰਦਾ ਛੇਤੀ ਚਲਾ ਜਾਂਦਾ ਆਪਦੇ ਧਿਆਨ ਨਾਲ ਹੀ, ਹੈਨਾ।
ਹਾਂਜੀ, ਬਿਲਕੁਲ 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 ਨਹੀਂ ਬਿਲਕੁਲ ਬਿਲਕੁਲ, ਇਹ ਚੀਜ਼ ਹੈਗੀ।
ਤੇ ਚਲੋ ਬਾਈ ਜੀ, ਧੰਨ ਧੰਨਵਾਦ ਤੁਹਾਡਾ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੇ ਚਲੋ ਸੱਜਣੋ, ਬਾਕੀ ਜਿਹੜਾ ਭਰਾ ਦਾ ਟਰੈਕਟਰ ਆਪਾਂ ਥ੍ਰੀ ਸਪੀਡ ਕੀਤਾ ਸੋਨਾਲੀਕਾ, ਬਾਕੀ ਹੁਣ ਤੁਹਾਨੂੰ ਲੀਵਰ ਵਗੈਰਾ ਦੀ ਫਿਟਿੰਗ ਚੈੱਕ ਕਰਵਾਉਂਦੇ ਆ, ਕਿਉਂਕਿ ਬਾਕੀ ਆਪਣੇ ਘਰ ਟਰੈਕਟਰ ਲੱਗੇ ਨੇ। ਇੱਕ ਹਾਲੈਂਡ ਟਰੈਕਟਰ ਵੀ ਅੱਜ ਸ਼ਾਮ ਨੂੰ ਆਪਾਂ ਖੋਲਾਂਗੇ, ਤੇ ਸੋ ਆਪਾਂ ਉਸ ਟਰੈਕਟਰ ਦੇ ਵਿੱਚ ਵੀ ਥ੍ਰੀ ਸਪੀਡ ਦੀ Modification ਕਰਨੀ ਹੈ, ਜੋ ਕਿ ਆਪਣਾ ਜਲੰਧਰ ਤੋਂ ਆਇਆ ਹੈਗਾ ਟਰੈਕਟਰ। ਇਹ ਭਰਾ ਦਾ ਟਰੈਕਟਰ ਆਇਆ ਸੀ ਆਪਣੇ ਕੋਲੇ ਸੋਨਾਲੀਕਾ ਥ੍ਰੀ ਸਪੀਡ ਕਰਾਉਣ ਲਈ, ਤੇ ਜਿਹਦੇ ਵਿੱਚ ਆਪਾਂ ਥ੍ਰੀ ਸਪੀਡ ਗੇਅਰ ਦੀ Modification ਕੀਤੀ ਹੈਗੀ। ਇਹਦੇ ਵਿੱਚ ਆਪਾਂ ਜੋ ਲੀਵਰ ਆਪਣਾ ਬਣਾ ਕੇ ਲਾਇਆ ਹੈਗਾ, ਵਿਦ ਪਾਈਪ ਲਾਈ ਆਪਾਂ ਆਇਲ ਡਿੱਗਣ ਲਈ ਇਹਦੇ ਵਿੱਚ। ਤੇ ਗੇਅਰ ਲੀਵਰ ਦੀ ਫਿਟਿੰਗ ਤੁਸੀਂ ਚੈੱਕ ਕਰ ਸਕਦੇ ਆ, ਆਹ ਫਿਟਿੰਗ ਆਪਾਂ ਕੀਤੀ ਹੈ ਉਸੇ ਪਲੇਟ ਦੇ ਵਿੱਚ।
ਬਾਕੀ ਮਿੱਤਰੋ, ਆਪਾਂ ਇਸ ਟਰੈਕਟਰ ਦੇ ਵਿੱਚ ਪੈਨ ਵਗੈਰਾ ਦੀ ਯੂਜ਼ ਨਹੀਂ ਕਰਦੇ। ਬਾਕੀ ਅਸੀਂ ਇਹਦੇ ਵਿੱਚ ਕਪਲੀਨ ਲਈ ਫੋਰਗ ਦੀ ਹੀ ਵਰਤੋਂ ਕਰਦੇ ਹਾਂ, ਤਾਂ ਜੋ ਟਰੈਕਟਰ ਦੀ ਜਿਹੜੀ ਲਾਈਫ ਆ ਗੇਅਰ ਦੀ ਬਣੀ ਰਵੇ, ਜਿਹਦੇ ਕਾਰਨ ਕਰਕੇ ਆਪਾਂ ਪੈਨ ਵਗੈਰਾ ਦਾ ਯੂਜ਼ ਨਹੀਂ ਕਪਲੀਨ ਦੇ ਉੱਪਰ ਕਰਦੇ, ਕਿਉਂਕਿ ਅੱਜ ਕੱਲ ਜਿਹੜਾ ਲੀਵਰ ਲਾਉਂਦੇ ਨੇ ਉਹ ਪੈਨ ਵਾਲਾ ਹੀ ਲੱਗਦਾ ਤੇ ਪੈਨ ਵਾਲਾ ਹੀ ਲਾਉਂਦੇ ਨੇ ਸਾਰੇ ਭਰਾ, ਪਰ ਚੱਲਦਾ ਵਧੀਆ। ਆਪਾਂ ਐ ਨਹੀਂ ਆਂਦੇ ਕਿਸੇ ਨੂੰ ਮਨ ਮਾੜਾ ਆਂਦੇ ਜਾਂ ਕਿਸੇ ਦੇ ਕੰਮ ਨੂੰ ਨਿੰਦਦੇ ਆ, ਜ਼ਰੂਰ ਲਾਓ, ਕੋਈ ਚੱਕਰ ਨਹੀਂ, ਉਹ ਆਪਣੀ ਸਿਹਤ ਤੇ ਆਪਦੀ ਗਾਰੰਟੀ ਦੇ ਹਿਸਾਬ ਨਾਲ ਲਾਉਂਦੇ ਆ। ਪਰ ਲੇਕਿਨ ਜਿੱਥੋਂ ਤੱਕ ਆਪਣਾ ਦਿਮਾਗ ਕੰਮ ਕਰਦਾ, ਜਿੱਥੋਂ ਤੱਕ ਆਪਣੀ ਸੋਚ ਆ ਪ੍ਰਮਾਤਮਾ ਨੇ ਦਿੱਤੀ, ਉੱਥੋਂ ਤੱਕ ਅਸੀਂ ਕੰਮ ਨੂੰ ਲੰਬਾ ਟਾਈਮ ਚਲਾਉਣ ਦੀ ਕੋਸ਼ਿਸ਼ ਕਰਦੇ ਆ। ਜਿਹੜੀ ਪੈਨ ਆ ਮਿੱਤਰੋ, ਉਹ ਲੰਬਾ ਟਾਈਮ ਦਾ ਪ੍ਰੋਸੈਸ ਨਹੀਂ ਹੁੰਦਾ, ਉਹ ਥੋੜਾ ਟਾਈਮ ਚੱਲੂਗੀ, ਜਿਹਦੇ ਕਾਰਨ ਕਰਕੇ ਘਸ ਕੇ ਉਹ ਟੁੱਟ ਜਾਂਦੀ ਆ ਜਾਂ ਗੇਅਰ ਨਿਕਲਣ ਦੀ ਪ੍ਰੋਬਲਮ ਪੈ ਜਾਂਦੀ ਆ, ਤੇ ਜਿਹਦੇ ਕਾਰਨ ਕਰਕੇ ਅਸੀਂ ਫੋਰਗਲ ਲੀਵਰ ਇਹਦੇ ਵਿੱਚ ਫਿੱਟ ਕਰਦੇ ਆ ਤੇ ਆਪਣੀ ਫਿਟਿੰਗ ਹੋ ਗਈ ਓਕੇ। ਬਾਕੀ ਚਲਾ ਕੇ ਦੇਖ ਲਿਆ, ਟਰਾਈ ਲੈ ਲਈ, ਕੋਈ ਕਿਸੇ ਪਾਸੇ ਦੀ ਆਵਾਜ਼ ਨਹੀਂ ਆਉਂਦੀ, ਸਾਰਾ ਓਕੇ ਦੀਆਂ ਰਿਪੋਰਟਾਂ। ਬਾਕੀ ਕਰ ਭਰਾਵਾਂ ਨੇ ਕਈ ਕਹਿਣਗੇ ਯਾਰ ਤੋਰਾ ਨਹੀਂ ਦਿਖਾਇਆ, ਤੋਰਾ ਆਪਣਾ ਆਲਰੇਡੀ YouTube ਤੇ Instagram ਤੇ ਆਪਣਾ ਪਾਇਆ ਹੋਇਆਗਾ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਚਲੋ ਬਾਕੀ ਵਲੌਗ ਦੇ ਨਾਲ ਜੁੜੇ ਰਹੋ ਤੇ ਬਾਕੀ ਤੁਹਾਨੂੰ ਅੱਜ ਦਾ ਵਰਕ ਦਿਖਾਉਂਦੇ ਹਾਂ ਜੋ ਤੁਹਾਡੀ ਆਪਣੀ ਵਰਕਸ਼ਾਪ ਤੇ ਆਇਆਗਾ। ਲਓ ਜੀ, ਜਿਹੜਾ ਆਪਾਂ ਪਾਰਟ ਸੀਗਾ ਇਸ ਸੱਠ ਪਚਵੰਜਾ ਦਾ, ਕਿਉਂਕਿ ਇਹਦੇ ਜੈਨ ਵਗੈਰਾ ਆਪਾਂ ਨੂੰ ਏਜੰਸੀ ਦੇ ਵਿੱਚੋਂ ਨਹੀਂ ਮਿਲੇ ਤੇ ਸੋ ਆਪਾਂ ਨੂੰ ਜਗਰਾਉਂ ਜਾਣਾ ਪੈ ਗਿਆ ਸੀਗਾ, ਤੇ ਜਿਹਦੇ ਕਾਰਨ ਕਰਕੇ ਫਿਰ ਵੀਡੀਓ ਉੱਥੋਂ ਦੀ ਵੀ ਨਹੀਂ ਅਪਲੋਡ ਹੋਈ, ਕਿਉਂਕਿ ਮੋਬਾਈਲ ਆਪਣਾ ਹੋ ਗਿਆ ਸੀ ਬੰਦ। ਤੇ ਚਲੋ ਇੱਧਰ ਆਪਣਾ ਉਨਾਹਠ ਗਿਆਰਾਂ ਦਾ ਇੰਜਨ ਖੁੱਲ ਗਿਆ ਸੱਜਣੋ। ਇੰਜਨ ਖੁੱਲਣ ਤੋਂ ਬਾਅਦ ਕੱਲ ਨੂੰ ਆਪਣੇ ਕੋਲੇ ਇੱਕ ਨਿਊ ਹਾਲੈਂਡ ਆ ਰਿਹਾ ਗਾ, ਜਿਹਦੇ ਵਿੱਚ ਆਪਾਂ ਥ੍ਰੀ ਸਪੀਡ ਵਾਲਾ ਗੇਅਰ ਕਰਨਾਗਾ। ਬਾਕੀ ਆਪਾਂ ਜਿਹੜਾ ਸੱਤ ਸੌ ਚੌਵੀ ਮਗਰ ਖੁੱਲਿਆ ਖੜਾ, ਉਹ ਵੀ ਟਰੈਕਟਰ ਆਪਾਂ ਆ ਜਗ੍ਹਾ ਤੇ ਲੈ ਕੇ ਆਉਣਾ, ਫਿਰ ਆਪਾਂ ਉਹਦਾ ਕੰਮ ਸਟਾਰਟ ਕਰਾਂਗੇ। ਤੇ ਇਸ ਟਰੈਕਟਰ ਦੇ ਜਿਹੜੇ ਕੁਝ ਜੈਨ ਜੱਪੇ ਆਪਾਂ ਨੂੰ ਨਹੀਂ ਮਿਲੇਗੇ, ਉਹ ਆਪਣੇ ਆਰਡਰ ਮੰਗਾਏ ਏਜੰਸੀ ਦੇ ਵਿੱਚ, ਤੇ ਸੋ ਆਪਣੇ ਕੋਲੇ ਕੱਲ ਨੂੰ ਪਹੁੰਚਣਗੇ, ਜਿਹਦੇ ਕਾਰਨ ਕਰਕੇ ਕੱਲ ਨੂੰ ਆਪਾਂ ਇਹਨੂੰ ਲੱਗਾਂਗੇ ਫਿਟਿੰਗ ਕਰਨ। ਤੇ ਚਲੋ ਸੱਜਣੋ, ਬਾਕੀ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ। ਹੁਣ ਆਪਣੇ ਹਰ ਰੋਜ਼ ਵਲੌਗ ਆਇਆ ਕਰਨਗੇ, ਹਰ ਰੋਜ਼ ਵੀਡੀਓ ਬਣਿਆ ਕਰੂਗੀ, ਕਿਉਂਕਿ ਮੈਂ ਬਿਜੀ ਹੋਣ ਕਾਰਨ ਕਰਕੇ ਕੰਮ 'ਚ ਤੇ ਤਾਂ ਕਰਕੇ ਵਲੌਗ ਨਹੀਂ ਆਪਣੇ ਬਣਦੇ ਸੀਗੇ। ਤੇ ਚਲੋ ਹੁਣ ਤੁਹਾਨੂੰ ਇੰਤਜ਼ਾਰ ਨਹੀਂ ਕਰਨਾ ਪਿਆ ਕਰੂਗਾ ਵਲੌਗਾਂ ਦਾ, ਤੇ ਹੁਣ ਰੋਜ਼ ਹਰ ਰੋਜ਼ ਵਲੌਗ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ ਹਰ ਰੋਜ਼। ਜੇ ਹਰ ਰੋਜ਼ ਨਹੀਂ ਪਿਆ ਤਾਂ ਦੂਜੇ ਦਿਨ ਪੱਕਾ ਵਲੌਗ ਆਇਆ ਕਰੂ ਆਪਣਾ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Okay, bye.